ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Pure desi recipe channel 'ਚ। ਅੱਜ ਆਪਾਂ ਬਣਾਵਾਂਗੇ noodle, ਤੇ ਜਿਸ ਦੇ ਵਿੱਚ ਆਪਾਂ ਰੱਖ ਲਿਆ ਵਾ ਪਾਣੀ ਗਰਮ, ਤੇ ਪਾਣੀ ਗਰਮ ਦੇ ਵਿੱਚ ਆਪਾਂ ਪਾਵਾਂਗੇ ਥੋੜਾ ਜਿਹਾ ਰਿਫਾਈਨਡ ਘਿਓ, ਤੇ ਇਹਦੇ ਵਿੱਚ ਪਾਵਾਂਗੇ ਆਪਾਂ 2 ਚਮਚੇ ਆਪਾਂ ਪਾਵਾਂਗੇ ਸਿਰਕੇ ਦੇ। ਦੋ ਸਿਰਕੇ ਆਪਾਂ ਚਮਚੇ ਦੇ ਤਾਂ ਪਾਉਣੇ ਆ ਕਿ ਜਿਹੜੇ ਆਪਾਂ noodle ਬਣਾਉਣੇ ਆ ਨਾ, ਉਹ ਮਤਲਬ ਇਕੱਲੇ ਇਕੱਲੇ ਬਣ ਸਕਣ। ਹੁਣ ਆਪਾਂ ਇਹਨਾਂ ਨੂੰ ਗਰਮ ਰੱਖ ਦਿਆਂਗੇ। ਪਾਣੀ ਗਰਮ ਹੋਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ noodle ਪਾਵਾਂਗੇ। ਆਪਣਾ ਪਾਣੀ ਗਰਮ ਹੋ ਗਿਆ ਵਾ ਤੇ ਆਹ ਆਪਾਂ ਲਏ ਨੇ noodle. ਇਹ noodle ਲਏ ਆਪਾਂ ਲੰਬੇ ਵਾਲੇ, ਤੇ ਹੁਣ ਆਪਾਂ ਜਿਹੜੇ noodle ਵਾ ਇਹਨਾਂ ਨੂੰ ਪਾਵਾਂਗੇ। ਜਿਹੜੇ ਆਪਾਂ ਆਹ ਨਿਊਡਲਾਂ ਨੂੰ ਆਪਾਂ ਇੱਦਾਂ ਤਿੰਨ ਪੀਸਾਂ ਦੇ ਵਿੱਚ ਇੱਦਾਂ ਤੋੜ ਕੇ ਪਾਵਾਂਗੇ। ਇਹ ਨੂੰ ਨਾ ਇੱਦਾਂ ਪਾ ਕੇ ਤੇ ਹੁਣ ਜਦੋਂ ਇਹ ਉਬਲ ਜਾਣਗੇ, ਉਬਾਲਾ ਆ ਜਾਊਗਾ ਇਹਨਾਂ ਨੂੰ, ਤੇ ਫਿਰ ਮੈਂ ਇਹਨਾਂ ਨੂੰ ਲਾਉਂਗੀ। ਹੁਣ ਮੈਂ ਇਹਨਾਂ ਨੂੰ ਦੇਣਾ ਵਾ ਢੱਕ। 15 ਮਿੰਟ ਮੈਂ ਇਹਨਾਂ ਨੂੰ ਗੈਸ 'ਤੇ ਪਕਾਉਂਗੀ। ਹੁਣ ਆਪਾਂ ਨਿਊਡਲਾਂ ਨੂੰ ਉਬਾਲ ਲਿਆ ਵਾ ਤੇ ਇੱਕ ਆਪਾਂ ਛਾਣਨੇ ਦੇ ਵਿੱਚ ਪਾ ਲਿਆ ਵਾ, ਤੇ ਹੁਣ ਆਪਾਂ ਲਾਵਾਂਗੇ ਤੜਕਾ। ਤੇ ਕੜਾਹੀ ਆਪਾਂ ਰੱਖ ਲਈ ਆ, ਤੇ ਤੜਕੇ ਦੇ ਵਿੱਚ ਆਪਾਂ ਪਾਵਾਂਗੇ ਬੰਦ ਗੋਭੀ ਤੇ ਸ਼ਿਮਲਾ ਮਿਰਚ, ਪਿਆਜ਼, ਟਮਾਟਰ, ਹਰੀਆਂ ਮਿਰਚਾਂ ਤੇ ਪਨੀਰ। ਇਹ ਪਾ ਕੇ ਆਪਾਂ ਤੜਕਾ ਲਾਵਾਂਗੇ ਨਿਊਡਲਾਂ ਨੂੰ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪਹਿਲਾਂ ਇੱਕ ਕੜਛੀ ਪਾਵਾਂਗੇ ਆਪਾਂ ਘਿਓ ਦੀ। ਘਿਓ ਆਪਾਂ ਲਿਆ ਵਾ ਰਿਫਾਈਨਡ, ਤੇ ਉਹ ਇੱਕ ਕੜਛੀ ਆਪਾਂ ਰਿਫਾਈਨਡ ਤੇਲ ਦੀ ਪਾਵਾਂਗੇ। ਤੇ ਇਸ ਨੂੰ ਹੋ ਲੈਣ ਦਿਓ ਗਰਮ। ਜਦੋਂ ਇਹ ਥੋੜ੍ਹਾ ਘਿਓ ਗਰਮ ਹੋ ਜਾਊਗਾ ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਸਮਾਨ।
ਹੁਣ ਆਪਣਾ ਘਿਓ ਲੱਗਦਾ ਗਰਮ ਹੋ ਗਿਆ ਵਾ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਇਹ ਜਿਹੜੀ ਸਮੱਗਰੀ ਆ, ਆਪਾਂ ਇੱਦਾਂ ਲਈ ਆ ਕਿ ਜਿਹੜੀ ਸ਼ਿਮਲਾ ਮਿਰਚ ਆ, ਉਹ ਆਪਾਂ ਇੱਕ ਵੱਡੀ ਪਾਈ ਆ ਤੇ ਆਪਾਂ ਥੋੜ੍ਹੀ ਜਿਹੀ ਗੋਭੀ ਪਾਈ ਆ ਤੇ ਪਿਆਜ਼ ਆਪਾਂ ਦੋ ਪਾਏ ਆ, ਟਮਾਟਰ ਆਪਾਂ ਇੱਕ ਪਾਇਆ ਵਾ ਤੇ ਮਿਰਚਾਂ ਅੱਜ ਆਪਾਂ ਇਹਦੇ ਵਿੱਚ ਚਾਰ ਪਾਈਆਂ ਵਾ। ਤੇ ਹੁਣ ਆਪਾਂ ਲਾਵਾਂਗੇ ਇਹਨੂੰ ਤੜਕਾ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਪਿਆਜ਼। ਹੁਣ ਆਪਾਂ ਇਹਨੂੰ ਪਿਆਜ਼ ਪਾ ਕੇ ਹਿਲਾਵਾਂਗੇ ਤੇ ਹੁਣ ਆਪਾਂ ਇਹਦੇ ਵਿੱਚ ਸ਼ਿਮਲਾ ਮਿਰਚ ਪਹਿਲਾਂ ਪਾਵਾਂਗੇ, ਕਿਉਂਕਿ ਜਿਹੜੀ ਸ਼ਿਮਲਾ ਮਿਰਚ ਹੁੰਦੀ ਆ, ਇਹ ਆਪਾਂ ਕੱਚੀ ਨਹੀਂ ਖਾ ਸਕਦੇ, ਤਾਂ ਇਸ ਨੂੰ ਆਪਾਂ ਪਹਿਲਾਂ ਹੀ ਇਹਦੇ ਵਿੱਚ ਪਿਆਜ਼ ਦੇ ਵਿੱਚ ਪਾ ਦੇਵਾਂਗੇ ਕਿ ਇਹ ਚੰਗੀ ਤਰ੍ਹਾਂ ਨਾ ਪੱਕ ਸਕੇ। ਤੇ ਗੋਭੀ ਤੇ ਮਤਲਬ ਆਪਾਂ ਕੱਚੀ ਵੀ ਖਾ ਸਕਦੇ ਹਾਂ, ਕਿਉਂਕਿ ਆਪਾਂ ਸਲਾਦ ਵਿੱਚ ਖਾਂਦੇ ਹਾਂ, ਟਮਾਟਰ ਵੀ ਸਲਾਦ ਵਿੱਚ ਖਾਧਾ ਜਾਂਦਾ ਆ ਤੇ ਪਨੀਰ ਵੀ ਖਾਧਾ ਜਾਂਦਾ ਆ। ਇਹਨਾਂ ਨੂੰ ਆਪਾਂ ਬਾਅਦ ਵਿੱਚ ਪਾਵਾਂਗੇ ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਹਲਕਾ ਹਲਕਾ ਹਿਲਾਵਾਂਗੇ। ਤੇ ਹੁਣ ਆਪਾਂ ਇੱਦਾਂ ਕਰਦੇ ਹਾਂ, ਥੋੜ੍ਹਾ ਜਿਹਾ ਇਹਦੇ ਵਿੱਚ ਨਾ ਜੀਰਾ ਅੱਧਾ ਚਮਚਾ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ, ਅੱਧਾ ਚਮਚੀ, ਕਿਉਂਕਿ ਜੀਰੇ ਨੂੰ ਆਪਾਂ ਪਹਿਲਾਂ ਇਹਦੇ ਨਾਲ ਹੀ ਭੁੰਨਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਗੋਭੀ ਪਾਵਾਂਗੇ। ਗੋਭੀ ਪਾ ਕੇ ਹਲਕਾ ਜਿਹਾ ਹਿਲਾਵਾਂਗੇ। ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚ ਨਮਕ ਪਾਵਾਂਗੇ। ਨਮਕ ਆਪਾਂ ਪਹਿਲਾਂ ਪਾਵਾਂਗੇ ਕਿ ਜਿਹੜੀਆਂ ਸਬਜ਼ੀਆਂ ਵਾ, ਇਹ ਨਮਕ ਪਾਉਣ ਨਾਲ ਛੇਤੀ ਪੱਕ ਜਾਂਦੀਆਂ ਵਾ। ਫਿਰ ਆਪਾਂ ਇਹਨੂੰ ਹਿਲਾਉਂਦੇ ਜਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਨਾਲ ਹੀ ਐਡ ਕਰ ਦੇਵਾਂਗੇ ਹਰੀਆਂ ਮਿਰਚਾਂ।
ਹੁਣ ਆਪਾਂ ਇਹਨਾਂ ਨੂੰ 5 ਮਿੰਟ ਪਕਾਵਾਂਗੇ। ਆਪਣੇ 5 ਮਿੰਟ ਹੋ ਗਏ ਆ ਤੇ ਮਸਾਲਾ ਆਪਣਾ ਹੋ ਗਿਆ ਭੁੱਜ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਿਰਚ। ਅੱਧਾ ਚਮਚਾ ਆਪਾਂ ਪਾਵਾਂਗੇ ਦੇਗੀ ਮਿਰਚ ਦਾ, ਬਸ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੌਸ। ਸੌਸ ਪਾ ਕੇ ਹੁਣ ਆਪਾਂ ਇਹਨੂੰ ਹਿਲਾਵਾਂਗੇ। ਇਹਦੇ ਵਿੱਚ ਆਪਾਂ ਸੋਇਆ ਸੌਸ ਪਾ ਲਈ ਆ ਤੇ ਹੁਣ ਆਪਾਂ ਪਾਵਾਂਗੇ ਅੱਧਾ ਚਮਚਾ ਗਰਮ ਮਸਾਲੇ ਦਾ। ਗਰਮ ਮਸਾਲਾ ਆਪਾਂ ਧਨੀਆ ਤੇ ਕਾਲੀ ਮਿਰਚ ਤੇ ਜੀਰਾ ਪਾ ਕੇ ਬਣਾਇਆ ਵਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੌਸ, ਪਾਵਾਂਗੇ ਆਪਾਂ ਟਮਾਟੋ ਸੌਸ ਆਪਾਂ ਇਹਦੇ ਵਿੱਚ ਪਾਵਾਂਗੇ, ਜਿਹਦੇ ਨਾਲ ਇਹਦਾ ਜਿਹੜਾ ਕਲਰ ਹੈ ਨਾ ਉਹ ਸੋਹਣਾ ਆਊਗਾ। ਤੇ ਹੁਣ ਆਪਣੇ ਜਿਹੜੇ noodle ਆ ਉਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਇਹ ਆਪਣੇ ਥੋੜ੍ਹੇ ਠੰਡੇ ਹੋ ਗਏ ਆ ਤੇ ਕੋਈ ਗੱਲ ਨਹੀਂ। ਹੁਣ ਆਪਾਂ ਇਹਨਾਂ ਨੂੰ ਨਾ ਹਿਲਾ ਦੇਵਾਂਗੇ। ਹੁਣ ਆਪਣੇ ਮਿਕਸ ਹੋ ਗਏ ਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਨੀਰ। ਪਨੀਰ ਪਾ ਕੇ ਆਪਾਂ ਇਹਨੂੰ 5 ਮਿੰਟ ਰੱਖਾਂਗੇ ਤਾਂ ਕਿ ਜਿਹੜਾ ਇਹਦਾ ਕਲਰ ਹੈ ਨਾ ਉਹ ਇਹਦੇ ਨਾਲ ਹੀ ਮਿਕਸ ਹੋ ਜਾਵੇ ਪਨੀਰ ਦਾ। ਦੇਖੋ ਜੀ, ਆਪਣੇ noodle ਹੋ ਗਏ ਨੇ ਰੈਡੀ ਤੇ ਆਪਾਂ ਇਹਦੇ ਵਿੱਚ ਪਾਤੀ ਸੌਸ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੋਊਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤੇ ਸਾਡੀ ਆਉਣ ਵਾਲੀ ਨਵੀਂ Recipe ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।